ਮੇਰਾ ਨਾਂ ਕੁਲਵੰਤ ਰਾਜ ਕੰਤਾ ਜੀ। ਹਾਂਜੀ, ਇਹ ਜੀ ਜਿਹੜੇ ਅਸੀਂ ਸ਼ਹੀਦੀਆਂ ਪਾਈਆਂ, ਜੇਲ੍ਹਾਂ 'ਚ ਰਹੇ, ਜੇਲ੍ਹਾਂ 'ਚ ਰਹਿ ਰਹਿ ਕੇ ਤੇ ਮਤਲਬ ਧੱਕੇ ਖਾ ਖਾ ਕੇ ਅਯੁੱਧਿਆ ਪਹੁੰਚੇ। ਫਿਰ ਉਹ ਬਾਬਲੀ ਢਾਂਚਾ ਤੋੜਿਆ, ਚੁੰਨੀ ਲਾਲ ਡੈਡੀ ਮੇਰਾ, ਜੰਗ ਬਹਾਦਰ ਭਰਾ ਮੇਰਾ। ਤੇ ਫਿਰ ਅਸੀਂ ਇਹ ਥੱਲਿਓਂ ਟਰੰਕ ਨਿਕਲਿਆ ਕਿਤੇ ਬਾਬਲ ਦੀ ਰਾਮ ਦੇ ਮੰਦਰ ਦੇ ਥੱਲੇ, ਉਹ ਉੱਤੇ ਬਾਬਲੀ ਢਾਂਚਾ ਸੀ, ਥੱਲੇ ਮੰਦਰ ਸੀ। ਉਹ ਫਿਰ ਟਰੰਕ ਨਿਕਲਿਆ, ਉਹ ਫਿਰ ਜਦੋਂ ਖੋਲ੍ਹਿਆ, ਚੀਜ਼ਾਂ ਲੈ ਕੇ ਕਈ ਮੈਨੂੰ ਇਹ ਲੱਭੀ, ਭਾਪੇ ਮੇਰੇ ਨੂੰ ਇੱਕ ਤਿੱਲੇ ਦੀ ਫਰਾਕ ਲੱਭੀ, ਉਹ ਸ਼ੀਸ਼ੇ 'ਚ ਮੜ੍ਹੀ ਦੀ, ਉਹ ਵੀ ਘਰ ਏ। ਤੇ ਇਹ ਉਸ ਟਾਈਮ ਮੈਂ ਇਹ ਲਿਆਂਦਾ ਸੀ ਜੀ 1992 ਚ। ਇਹ ਉੱਥੋਂ ਲਿਆ ਕੇ ਆਇਆ, ਜਦੋਂ ਉਹ ਥੱਲਿਓਂ ਪੁੱਟਿਆ ਨਾ, ਮਤਲਬ ਇਹ ਥੱਲਿਓਂ ਨਿਕਲੇ ਜਨਾਬ, ਟਰੰਕ ਨਿਕਲਿਆ ਬੜਾ ਵੱਡਾ। ਉਹਦੇ 'ਚੋਂ ਫਿਰ ਭੰਨਿਆ ਤੇ ਫਿਰ ਮੂਰਤੀਆਂ ਮਾਤਾ ਦੇ, ਫਰਾਕਾਂ ਸ਼ੀਸ਼ੇ ਦੀਆਂ, ਕੋਈ ਕੋ ਚੀਜ਼ਾਂ ਨਿਕਲੀਆਂ ਆਈਟਮਾਂ। ਮੈਨੂੰ ਇਹ ਲੱਭਾ ਤੇ ਮੈਂ ਵਲੇਟਿਆ ਦਾ ਹੀ ਇਹ ਲਿਆਂਦਾ। ਇਹ ਅਯੁੱਧਿਆ ਦੀ ਜੀ, ਬਾਬਰੀ ਮਸਜਿਦ ਦੀ।
ਮੇਰਾ ਨਾਮ ਵਲਾਤੀ ਰਾਮ ਜੀ।
ਇਹ ਉਹ ਪਰਿਵਾਰ ਹੈ ਜਿਹੜੇ ਪਰਿਵਾਰ ਦੇ ਤਿੰਨ ਮੈਂਬਰ ਜਿਹੜੇ ਆ,
6 ਸਤੰਬਰ 1990 ਦੇ ਵਿੱਚ ਅਸੀਂ ਇੱਥੋਂ ਅਯੁੱਧਿਆ ਗਏ ਹਾਂ। ਅਸੀਂ ਅਯੁੱਧਿਆ ਗਏ ਹਾਂ ਤੇ ਅਯੁੱਧਿਆ ਸਾਨੂੰ ਜਾਂਦਿਆਂ ਰਾਤ 2:30 ਵਜੇ ਦੇ ਨਾਲ ਮੁਰਾਦਾਬਾਦ ਸਟੇਸ਼ਨ ਤੋਂ ਲਾਹ ਲਿਆ। ਯਾਦਵ ਉਦੋਂ ਡੀਐਸਪੀ ਸੀ। ਸਾਨੂੰ ਕਹਿਣ ਲੱਗੇ, ਤੁਹਾਨੂੰ ਗਾਂਹ ਨਹੀਂ ਜਾਣ ਦੇਣਾ। ਸਾਨੂੰ ਕੰਬਲਾਂ ਤੋਂ ਫੜ ਫੜ ਕੇ, ਧੂਹ ਧੂਹ ਕੇ ਉਹਨਾਂ ਗੱਡੀ ਦੇ ਵਿੱਚੋਂ ਲਾਹਿਆ। ਉਹਦੇ ਤੋਂ ਮਗਰੋਂ ਸਾਨੂੰ ਜੇਲ੍ਹ 'ਚ ਲੈ ਗਏ। ਜੇਲ੍ਹ ਦੇ ਵਿੱਚ ਜਾ ਕੇ ਦੇਖਿਆ ਤੇ ਜੇਲ੍ਹ ਦਾ ਬਹੁਤ ਬੁਰਾ ਹਾਲ ਸੀ। ਧਰਮਪਾਲ ਹੁਣੀ ਸਾਡੇ ਨਾਲ ਸੀ, ਬਾਬੂ ਬਲਦੇਵ ਮਿੱਤਰ ਕਾਂਸਰਾ ਨਾਲ ਸੀ। ਇਹ ਸਾਰਿਆਂ ਦੇਖੀ ਜੇਲ੍ਹ ਦੀ ਪੋਜੀਸ਼ਨ। ਉੱਥੇ ਫਿਰ ਰਾਤੋਂ ਰਾਤ ਹੀ, ਦਿਨੇ ਦਿਨੇ ਕਲੀਆਂ ਹੋਈਆਂ ਤੇ ਸਾਨੂੰ ਜੇਲ੍ਹ ਦੇ ਵਿੱਚ 15 ਦਿਨ ਸਾਨੂੰ ਜੇਲ੍ਹ ਦੇ ਵਿੱਚ ਉਹਨਾਂ ਨੇ ਸੁੱਟਿਆ। ਉਸ ਤੋਂ ਮਗਰੋਂ ਜੋ ਲੋਕਾਂ ਨੇ, ਜਿਹੜੇ ਉੱਥੋਂ ਦੇ ਰਹਿਣ ਵਾਲੇ ਲੋਕ ਸੀ ਮੁਰਾਦਾਬਾਦ ਦੇ, ਉਹਨਾਂ ਸਾਡੀ ਸੇਵਾ ਕੀਤੀ ਵੀ ਤੁਹਾਨੂੰ ਪੰਜਾਬ ਚੋਂ ਕਿਸੇ ਨੇ ਮੁਲਾਕਾਤ ਨਹੀਂ ਕਰਨ ਆਉਣੀ। ਫਿਰ ਜੇਲ੍ਹ ਦੇ ਵਿੱਚ ਮੁਸਲਮਾਨਾਂ ਦੇ ਨਾਲ ਝਗੜਾ ਹੋਇਆ, ਉਹਨਾਂ ਗੋਲੀ ਵੀ ਚਲਾਈ। ਸਾਡੀ ਮਨ ਦੀ ਇੱਛਾ ਸੀ, 42 ਸਾਲ ਦੀ ਉਮਰ ਸੀ, 72 ਸਾਲ ਦੀ ਉਮਰ ਹੋ ਗਈ ਹੈ, ਵੀ ਰਾਮ ਮੰਦਰ ਬਣੇ, ਉਹ ਅਸੀਂ ਆਪਣੀਆਂ ਅੱਖਾਂ ਦੇ ਨਾਲ ਰਾਮ ਮੰਦਰ ਦੇਖਦੇ ਹਾਂ। ਮਤਲਬ ਇੱਦਾਂ ਹੀ ਅਸੀਂ ਉੱਥੇ ਜੋ ਵੀ ਰੋਟੀ ਦਾ ਸੀ, ਉਹ ਅਸੀਂ ਆਪ ਬਣਾਉਂਦੇ ਹਾਂ, ਕੋਲੋਂ ਖਰਚ ਕਰਦੇ ਹਾਂ। ਜੇਲ੍ਹ ਜਿਹੜਾ ਸੁਪਰਡੈਂਟ ਸੀ, ਉਹ ਵੀ ਸਾਡੇ ਨਾਲ ਬਹਿ ਕੇ ਰੋਟੀ ਖਾਂਦਾ ਸੀ। ਹਾਂਜੀ।
ਅੱਜ ਉਮੀਦ ਫਾਊਂਡੇਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਗਣਤੰਤਰ ਦਿਵਸ ਤੇ ਝੰਡਾ ਚੜ੍ਹਾਉਣ ਦੀ ਰਸਮ ਤੇ ਹਮੇਸ਼ਾ ਅਸੀਂ ਕਰਦੇ ਹੀ ਹਾਂ, ਲੇਕਿਨ ਪੂਰਾ ਦੇਸ਼, ਪੂਰਾ ਵਿਸ਼ਵ ਜਿਹੜਾ ਰਾਮਮਈ ਹੋਇਆ ਦਾ ਭਵਯ ਮੰਦਿਰ ਨਿਰਮਾਣ ਦੇ ਉੱਤੇ। ਔਰ ਉਮੀਦ ਫਾਊਂਡੇਸ਼ਨ ਨੂੰ ਲੱਗਦਾ ਸੀ ਵੀ ਜਿਹੜੇ ਬਟਾਲੇ ਨਗਰੀ ਦੇ ਉੱਤੋਂ 1990, 1992 ਦੇ ਵਿੱਚ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਰਾਮ ਜਨਮ ਭੂਮੀ ਦੇ ਮੰਦਿਰ ਨਿਰਮਾਣ ਵਾਸਤੇ ਆਪਣੇ ਘਰੋਂ ਨਿਕਲੇ ਸੀ, ਜੇ ਐਸੇ ਪਰਿਵਾਰਾਂ ਨੂੰ ਯਾਦ ਨਾ ਕੀਤਾ ਗਿਆ ਤੇ ਮੈਨੂੰ ਲੱਗਦਾ ਭਵਯ ਮੰਦਿਰ ਨਿਰਮਾਣ ਦੇ ਨਾਲ ਨਾਲ ਉਹਨਾਂ ਪਰਿਵਾਰਾਂ ਦੇ ਨਾਲ ਕਿਤੇ ਨਾ ਕਿਤੇ ਸਾਨੂੰ ਲੱਗਿਆ ਵੀ ਅਸੀਂ ਉਹਨਾਂ ਨਾਲ ਠੀਕ ਨਹੀਂ ਕੀਤਾ। ਇਸ ਕਰਕੇ ਉਮੀਦ ਫਾਊਂਡੇਸ਼ਨ ਨੇ, ਹੋਰ ਵੀ ਸੰਗਠਨਾਂ ਵੱਲੋਂ ਕਈ ਪ੍ਰੋਗਰਾਮ ਹੁੰਦੇ ਹੋਣਗੇ, ਲੇਕਿਨ ਸਾਨੂੰ ਲੱਗਦਾ ਸੀ ਵੀ ਰਾਮ ਭਗਤਾਂ ਦੇ ਪਰਿਵਾਰਾਂ ਨੂੰ ਇੱਕ ਵਾਰੀ ਯਾਦ ਕੀਤਾ ਜਾਏ, ਉਹਨਾਂ ਦਾ ਸਨਮਾਨ ਕੀਤਾ ਜਾਏ। ਅੱਜ ਅਸੀਂ ਸਨਮਾਨ ਸਮਾਰੋਹ ਰੱਖਿਆ ਸੀ ਰਾਮ ਸੇਵਕ ਜਿਹੜੇ 1990, 1992 ਚ ਅਯੋਧਿਆ ਜੀ ਗਏ ਸੀ। ਅੱਜ ਸੈਂਕੜਿਆਂ ਕਾਰਜਕਰਤੇ, ਸੈਂਕੜਿਆਂ ਪਰਿਵਾਰ ਆਪਣੇ ਬੱਚਿਆਂ ਦੇ ਨਾਲ, ਆਪਣੇ ਬਜ਼ੁਰਗ ਜਿਹੜੇ ਜੀਵਨ ਆਪਣਾ ਮ੍ਰਿਤੂ ਜਿਨ੍ਹਾਂ ਦੀ ਹੋ ਚੁੱਕੀ ਹੈ, ਭਗਵਾਨ ਨੂੰ ਪਿਆਰੇ ਹੋ ਚੁੱਕੇ ਨੇ, ਆਪਣੇ ਪਿਤਾ ਜੀ ਦੇ ਸਨਮਾਨ ਲੈਣ ਵਾਸਤੇ ਬੱਚੇ ਆਏ ਦੇ ਸੀ। ਕਈ ਐਸੀਆਂ ਮਾਵਾਂ ਆਈਆਂ ਦੀਆਂ ਸੀ ਜਿਨ੍ਹਾਂ ਦੇ ਪੁੱਤਰ ਉੱਥੇ ਗਏ ਸੀ, ਲੇਕਿਨ ਪੁੱਤਰ ਇਸ ਵੇਲੇ ਜੀਵਿਤ ਨਹੀਂ ਹੈ। ਬੜੇ ਐਸੇ ਕਸ਼ਨ ਸੀ ਇਸ ਵੇਲੇ ਪੂਰੇ ਪ੍ਰੋਗਰਾਮ ਦੇ ਵਿੱਚ। ਔਰ ਅਸੀਂ ਭਵਯ ਮੰਦਿਰ ਨਿਰਮਾਣ ਦਾ ਪੂਰਾ ਚਿੱਤਰ ਵੀ ਦੇਖਿਆ ਹੋਇਆ। ਅੱਜ ਦਾ ਜਿਹੜਾ ਕਾਰਜਕ੍ਰਮ ਹੈ, ਮੈਂ ਸਾਰੇ ਰਾਮ ਭਗਤਾਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ, ਉਹਨਾਂ ਦੇ ਪ੍ਰਤੀ ਮੈਂ ਨਤਮਸਤਕ ਹੁੰਦਾ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ। ਔਰ ਇਸ ਦੇ ਨਾਲ ਨਾਲ ਬਟਾਲੇ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ 26 ਜਨਵਰੀ ਦੀ ਗਣਤੰਤਰ ਦਿਵਸ ਦੀ ਮੈਂ ਵਧਾਈ ਦਿੰਦਾ ਵਾਂ। ਔਰ ਇਸ ਦੇ ਨਾਲ ਨਾਲ ਜਿਹੜਾ ਅਸੀਂ ਸ਼੍ਰੀ ਰਾਮ ਜਨਮ ਭੂਮੀ ਦੇ ਉੱਤੇ ਜਿਹੜੇ ਕਾਰ ਸੇਵਕ ਗਏ ਸੀ, ਉਹਨਾਂ ਦਾ ਜਿਹੜਾ ਸਨਮਾਨ ਕੀਤਾ ਵਾ, ਮੈਂ ਆਪਣੀ ਉਮੀਦ ਫਾਊਂਡੇਸ਼ਨ ਦੇ ਸਮੂਹ ਕਾਰਜਕਰਤਾ ਦਾ, ਜਿਨ੍ਹਾਂ ਨੇ ਬੜੇ ਡਿਸਿਪਲਨਡ ਤਰੀਕੇ ਦੇ ਨਾਲ ਨਿਸ਼ਚਿਤ ਸਮੇਂ ਤੇ ਆਪਣੇ ਕਾਰਜਕ੍ਰਮ ਨੂੰ ਸਮਾਪਤ ਕੀਤਾ ਵਾ, ਜਿਸ ਜਿਸ ਕਾਰਜਕਰਤਾ ਨੂੰ ਜੋ ਜ਼ਿੰਮੇਵਾਰੀ ਦਿੱਤੀ ਉਹ ਪੂਰੀ ਕੀਤੀ ਹੈ, ਉਹਨਾਂ ਦਾ ਮੈਂ ਧੰਨਵਾਦ ਵੀ ਕਰਨਾ ਵਾ ਔਰ ਉਮੀਦ ਕਰਨਾ ਵਾ ਉਮੀਦ ਫਾਊਂਡੇਸ਼ਨ ਆਪਣੇ ਸਾਥੀ ਨਾਲ ਆਉਣ ਵਾਲੇ ਸਮੇਂ 'ਚ ਹਮੇਸ਼ਾ ਹੀ ਐਸੇ ਬੜੇ ਉਪਰਾਲੇ ਉਹ ਕਰਦਾ ਰਹੇਗਾ। ਜੈ ਭਾਰਤ, ਜੈ ਸ਼੍ਰੀ ਰਾਮ।